ਕਿ ਜਿਹੜਾ ਨਸ਼ਾ ਮੁਰਾਦਪੁਰ ਦੇ ਵਿੱਚ ਸ਼ਰੇਆਮ ਵਿਕ ਰਿਹਾ ਆ, ਕਿ ਜਿਹੜਾ ਨਸ਼ੇ ਦਾ ਕਰਕੇ ਹੀ ਸਾਡਾ ਮੁਰਾਦਪੁਰਾ ਬਦਨਾਮ ਹੋਣ ਰਿਹਾ ਆ। ਇਹ ਕਾਂਗਰਸ ਦੀ ਸਰਕਾਰ ਸੀ ਜਦੋਂ, ਉਦੋਂ ਇਹਦੇ ਵਿੱਚ ਕਿਸੇ ਨੇ ਸਫਾਈ ਨਹੀਂ ਕਰਵਾਈ। ਤੇ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਇਸ ਕਰਕੇ ਆਇਆ ਆ, ਹੁਣ ਐਮਸੀ ਦੀਆਂ ਚੋਣਾਂ ਹੋ ਚੁੱਕੀਆਂ ਆ, ਮੌਜੂਦਾ ਸਰਕਾਰ ਆ, ਤੇ ਜਿੱਦਾਂ ਡਾਕਟਰ ਸੋਹਲ ਜੀ ਨੇ ਸਾਡੇ ਇੱਥੇ ਸੀਵਰੇਜ ਸਾਫ਼ ਕਰਵਾਇਆ ਆ, ਉੱਦਾਂ ਹੀ ਸਾਡੀਆਂ ਗਲੀਆਂ ਨਾਲੀਆਂ ਅਤੇ ਮੁਰਾਦਪੁਰ ਦੀਆਂ ਨਸ਼ੇ ਦਾ ਜਿਵੇਂ ਮੁੱਦਾ ਹੋ ਗਿਆ, ਹੋਰ ਵੀ ਕਈ ਮੁਸ਼ਕਲਾਂ, ਉਹਨਾਂ ਨੂੰ ਉਹ ਖਤਮ ਕਰਨਗੇ।
ਸਤਿ ਸ਼੍ਰੀ ਅਕਾਲ ਜੀ, KHABAR HUN TAK ਚੈਨਲ ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਕੁਲਦੀਪ ਸਿੰਘ ਦੀਪਾ। ਚੋਣ ਅਖਾੜਾ ਭਖਦਾ ਨਜ਼ਰ ਆ ਰਿਹਾ ਵਾ। ਹਰੇਕ ਉਮੀਦਵਾਰ ਆਪਣੇ ਆਪਣੇ ਵੋਟਰਾਂ ਨੂੰ ਮਿਲਣ ਜਾ ਰਹੇ ਨੇ, ਕੰਪੇਨਾਂ ਚੱਲਦੀਆਂ ਪਈਆਂ ਨੇ। ਅਲੱਗ-ਅਲੱਗ ਹਲਕਿਆਂ ਵਿੱਚ, ਅਲੱਗ-ਅਲੱਗ ਵਾਰਡਾਂ ਵਿੱਚ ਲੋਕ ਜਾ ਕੇ ਮਿਲਦੇ ਪਏ ਨੇ, ਵੋਟਰਾਂ ਸਪੋਰਟਰਾਂ ਮਦਦ ਲਈ ਜਾ ਰਹੀ ਆ। ਤਾਂ ਇਸ ਵਕਤ ਅਸੀਂ ਮੌਜੂਦ ਹਾਂ ਵਾਰਡ ਨੰਬਰ 14 ਦੇ ਉਮੀਦਵਾਰ ਪਵਨਦੀਪ ਸਿੰਘ, ਜਿਹੜੇ ਪ੍ਰਿੰਸ ਜਿਹਦਾ ਨਾਮ ਜਾਂਦੇ ਆ। ਇਹਨਾਂ ਦੇ ਪਿਤਾ ਜੀ ਦਾ ਨਾਂ ਜਿਹੜਾ ਬੜੀ ਅਦਬ ਨਾਲ ਲਿਆ ਜਾਂਦਾ ਸੀ, ਕਿਉਂਕਿ ਬੜੀ ਇੱਕ ਮਹਾਨ ਹਸਤੀ ਸੀ ਬਲਦੇਵ ਸਿੰਘ ਬਿੱਲਾ ਜੀ, ਜਿਹੜੇ ਵਾਰਡ ਨੰਬਰ ਇੱਥੋਂ ਮੁਰਾਦਪੁਰੇ ਤੋਂ ਹਮੇਸ਼ਾ ਹੀ ਕੌਂਸਲਰ ਬਣਦੇ ਆਏ ਤੇ ਜਿੱਤਦੇ ਆਏ ਆ। ਉਹਨਾਂ ਦੇ ਪੁੱਤਰ ਦੇ ਇਸ ਟਾਈਮ ਤੇ ਆਮ ਆਦਮੀ ਪਾਰਟੀ ਨੇ ਦਾਅ ਖੇਡਿਆ ਤੇ ਇਹਨੂੰ ਟਿਕਟ ਦਿੱਤੀ ਆ ਤੇ ਨਵਾਜ ਗਿਆ ਵਾ। ਆਓ ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੋਗੇ ਜੀ, ਆਮ ਆਦਮੀ ਪਾਰਟੀ ਨੇ ਤੁਹਾਨੂੰ ਟਿਕਟ ਦੇ ਕੇ ਨਵਾਜਿਆ, ਕਿੱਦਾਂ ਦੀਆਂ ਸਟ੍ਰੈਟਜੀ ਆ, ਕਿੱਦਾਂ ਦੀਆਂ ਵਿਉਂਤਬੰਦੀਆਂ ਕੀਤੀਆਂ ਗਈਆਂ?
ਵੇਖੋ ਜੀ, ਜਿਹੜੀ ਮੈਨੂੰ ਟਿਕਟ ਮਿਲੀ ਆ, ਇਹ ਵੇਖੋ ਕੋਈ ਸਿਆਸਤ ਨਹੀਂ, ਇਹ ਮੇਰੇ ਪਿਤਾ ਸਰਦਾਰ ਬਲਦੇਵ ਸਿੰਘ ਬਿੱਲਾ ਐਮਸੀ, ਜੋ ਕਿ ਚਾਰ ਵਾਰੀ ਰਿਪੀਟਡ ਇੱਥੋਂ ਕੌਂਸਲਰ ਰਹੇ ਆ ਅਤੇ ਜਿਨ੍ਹਾਂ ਦੀ ਬਦੌਲਤ ਹੀ ਮੁਰਾਦਪੁਰ ਦਾ ਸਾਰਾ ਵਿਕਾਸ ਹੋਇਆ ਆ।
ਜੀ।
ਸਾਨੂੰ ਕੋਈ ਦੱਸਣ ਦੀ ਲੋੜ ਨਹੀਂ ਕਿ ਉਹਨਾਂ ਨੇ ਕੀ ਕੁਛ ਕੀਤਾ ਆ, ਕਿਉਂਕਿ ਜੇ ਮੈਂ ਦੱਸਣ ਤੇ ਆਵਾਂ ਤੇ ਬਹੁਤ ਟਾਈਮ ਲੱਗ ਜਾਣਾ ਆ, ਕਿਉਂਕਿ ਬੱਚੇ ਬੱਚੇ ਨੂੰ ਪਤਾ ਆ ਕਿ ਮੁਰਾਦਪੁਰ ਦਾ ਵਿਕਾਸ ਹੋਇਆ ਆ ਤੇ ਉਹ ਸਿਰਫ ਮੇਰੇ ਪਿਤਾ ਸਰਦਾਰ ਬਲਦੇਵ ਸਿੰਘ ਬਿੱਲਾ ਜੀ ਦਾ, ਉਹਨਾਂ ਦੀ ਅਗਵਾਈ ਹੇਠ ਹੀ ਹੋਇਆ ਆ। ਤੇ ਉਹਨਾਂ ਦੇ ਕੰਮ ਨੂੰ ਵੇਖਦਿਆਂ ਜੋ ਕਿ ਮੈਨੂੰ ਇਹ ਟਿਕਟ ਮਿਲੀ ਹੈ।
ਕਿਹੜੀਆਂ ਕਿਹੜੀਆਂ ਜਿਹੜੀਆਂ ਹੁਣ ਸਮੱਸਿਆਵਾਂ ਰਹਿ ਗਈਆਂ ਵਾ, ਜਿਹੜੀਆਂ ਆਪਾਂ ਹੱਲ ਕਰਨੀਆਂ ਵਾ, ਜਾਂ ਕਿਹੜੇ ਕਿਹੜੇ ਮੁੱਦਿਆਂ ਤੇ ਆਪਾਂ ਹੁਣ ਚੋਣ ਲੜੀ ਜਾਏਗੀ?
ਵੇਖੋ ਜੀ, ਸਭ ਤੋਂ ਪਹਿਲਾਂ ਜਿਹੜਾ ਮੰਨ ਲਓ ਮੈਂ ਐਮਸੀ ਬਣਦਾ ਆ ਤੇ ਸਭ ਤੋਂ ਪਹਿਲਾਂ ਜਿਹੜਾ ਮੁੱਦਾ ਆ ਉਹ ਨਸ਼ੇ ਦਾ ਹੋਵੇਗਾ ਕਿ ਜਿਹੜਾ ਨਸ਼ਾ ਮੁਰਾਦਪੁਰ ਦੇ ਵਿੱਚ ਸ਼ਰੇਆਮ ਵਿਕ ਰਿਹਾ ਆ, ਕਿ ਜਿਹੜਾ ਨਸ਼ੇ ਦਾ ਕਰਕੇ ਹੀ ਸਾਡਾ ਮੁਰਾਦਪੁਰਾ ਬਦਨਾਮ ਹੋਣ ਰਿਹਾ ਆ। ਗੁੰਡਾਗਰਦੀ, ਨਸ਼ਾ, ਚਲੋ ਨਸ਼ਾ ਤੇ ਵੱਡੀਆਂ ਵੱਡੀਆਂ ਸਰਕਾਰਾਂ ਵੀ ਨਹੀਂ ਖਤਮ ਕਰ ਸਕੀਆਂ। ਤੇ ਪਰ ਜਿਹੜਾ ਸ਼ਰੇਆਮ ਵਿਕਦਾ, ਉਹਨੂੰ ਜ਼ਰੂਰ ਬੰਦ ਕਰਾਵਾਂਗੇ। ਅਤੇ ਜਿਹੜੀ ਸਾਡੇ ਮੁਰਾਦਪੁਰ ਦੀ ਪੀੜ੍ਹੀ ਆ, ਉਹਨੂੰ ਬਚਾਉਣ ਲਈ ਇਹ ਸਭ ਤੋਂ ਵੱਡਾ ਪਹਿਲਾ ਸਟੈਪ ਇਹੋ ਲਵਾਂਗੇ। ਕਿਉਂਕਿ ਪਿਛਲੇ ਕੁਝ ਸਮੇਂ ਤੋਂ ਮੁਰਾਦਪੁਰ ਦੇ ਵਿੱਚ ਘੱਟੋ ਘੱਟ ਨਹੀਂ ਤੇ 20 ਤੋਂ 25 ਲੈ ਕੇ ਮੁੰਡੇ ਨੌਜਵਾਨ 25 ਤੋਂ 27 ਦੀ ਏਜ ਦੇ ਵਿੱਚ ਵਿੱਚ ਉਹ ਜਿਹੜੇ ਆ ਕਿ ਨਸ਼ੇ ਦੇ ਨਾਲ ਹੀ ਮਰ ਚੁੱਕੇ ਆ। ਤੇ ਹੋਰ ਜਿਹੜੀਆਂ ਸ਼ਿਕਾਇਤਾਂ ਲੋਕਾਂ ਦੀਆਂ, ਜਿਵੇਂ ਤੁਸੀਂ ਗਲੀਆਂ ਨਾਲੀਆਂ ਲਾ ਲਓ, ਪਿੱਛੇ ਜੇ ਆ ਮੇਰੇ ਫਾਦਰ ਸਾਹਿਬ ਨੇ ਮੁਰਾਦਪੁਰ ਦੇ ਵਿੱਚ ਸੀਵਰੇਜ ਪਵਾਇਆ ਜਿਹੜਾ, ਇਹ ਕਾਂਗਰਸ ਦੀ ਸਰਕਾਰ ਸੀ ਜਦੋਂ, ਉਦੋਂ ਇਹਦੇ ਵਿੱਚ ਕਿਸੇ ਨੇ ਸਫਾਈ ਨਹੀਂ ਕਰਵਾਈ, ਜਿਹਦਾ ਕਰਕੇ ਪੂਰਾ ਮੁਰਾਦਪੁਰਾ ਫਿਰ ਤੋਂ ਇੱਕ ਵਾਰੀ ਪਾਣੀ ਵਿੱਚ ਡੁੱਬ ਗਿਆ ਸੀ।
ਠੀਕ ਹੈ।
ਤੇ ਡਾਕਟਰ ਸਾਡੇ ਕਸ਼ਮੀਰ ਸਿੰਘ ਜੀ ਸੋਹਲ, ਜਿਨ੍ਹਾਂ ਨੇ ਉਪਰਾਲਾ ਕੀਤਾ ਤੇ ਸੁਪਰ ਸਕਿੰਗ ਮਸ਼ੀਨ ਦੇ ਨਾਲ ਉਹ ਸੀਵਰ ਦੀ ਸਫਾਈ ਕਰਾਈ, ਜਿਹਦਾ ਕਰਕੇ ਅੱਜ ਸੀਵਰ ਪੂਰਾ ਉਹੋ ਹੀ ਸੀਵਰ ਚੱਲ ਰਿਹਾ ਆ। ਤੇ ਬਹੁਤ ਹੀ ਮੁਰਾਦਪੁਰ ਦਾ ਤੁਸੀਂ ਵੇਖ ਸਕਦੇ ਜੀ ਬਾਹਰ ਕਿ ਸਾਰਾ ਮੁਰਾਦਪੁਰਾ ਇਸ ਟਾਈਮ ਸਾਫ਼ ਆ। ਤੇ ਕਈ ਗਲੀਆਂ ਹੈਗੀਆਂ ਆ ਜਿਹੜੀਆਂ ਮੇਰੀ ਨੌਲੇਜ 'ਚ ਆ, ਜਿਹੜੀਆਂ ਸਾਫ਼ ਹੋਣ ਵਾਲੀਆਂ ਆ, ਜਿਹੜੀਆਂ ਦੁਬਾਰਾ ਵੀ ਬਣਨ ਵਾਲੀਆਂ ਆ। ਤੇ ਮੈਂ ਐਮਸੀ ਬਣਦਿਆਂ ਸਭ ਤੋਂ ਪਹਿਲਾਂ ਮੇਰੇ ਕਦਮ ਇਹ ਹੋਣਗੇ, ਜਿਹੜੇ ਦੋ ਮੁੱਦੇ ਆ, ਇੱਕ ਨਸ਼ਾ ਤੇ ਇੱਕ ਗਲੀਆਂ ਨਾਲੀਆਂ, ਅਤੇ ਜੋ ਹੋਰ ਮੁਰਾਦਪੁਰ ਦੇ ਤੇ ਕਈ ਮਸਲੇ ਆ, ਉਹਨਾਂ ਤੇ ਬਾਅਦ ਵਿਚਾਰ ਕਰਾਂਗੇ। ਮੇਨ ਮਸਲੇ ਤੇ ਇਹੀ ਆ।
ਜਦੋਂ ਇਹ ਮਸ਼ੀਨ, ਸੁਪਰ ਸੀਡਰ ਮਸ਼ੀਨ ਲੱਗੀ ਆ, ਇਹ ਵੀ ਕਿਹਾ ਗਿਆ ਸੀ ਵੀ ਕਾਂਗਰਸ ਪਾਰਟੀ ਨੇ ਇਹਦੇ 'ਚ ਬੋਰੀਆਂ ਸੁੱਟੀਆਂ, ਜਿਹਦੇ ਕਰਕੇ ਇਹ ਬਾਹਰ ਨਿਕਲ ਸਕਾ। ਕੀ ਇਹ ਸਹੀ ਗੱਲ ਹੈ?
ਵੇਖੋ ਜੀ, ਪਹਿਲੀ ਗੱਲ ਤੇ ਇਹ ਕਿ ਮੈਂ ਕਿਸੇ ਪਾਰਟੀ ਦੇ ਇਲਜ਼ਾਮ ਨਹੀਂ ਲਾਉਣਾ ਚਾਹੁੰਦਾ, ਕਿਉਂਕਿ ਮੇਰੀ ਨਿਗਰਾਨੀ ਹੇਠ ਇਹ ਕੰਮ ਹੋਇਆ ਨਹੀਂ। ਬਸ ਮੈਨੂੰ ਇੰਨਾ ਪਤਾ ਆ ਕਿ ਡਾਕਟਰ ਕਸ਼ਮੀਰ ਸਿੰਘ ਦੀ ਸੋਹਲ ਦੀ ਬਦੌਲਤ ਸਾਡਾ ਮੁਰਾਦਪੁਰਾ ਸਾਫ਼ ਹੈ।
ਬਿਲਕੁਲ, ਵੈਰੀ ਗੁੱਡ। ਜਿਹੜੇ ਤੁਹਾਡੇ ਵਿਰੋਧੀ ਆ, ਉਹਨਾਂ ਦਾ ਇਹ ਕਹਿਣਾ ਵਾ ਵੀ ਪਵਨਦੀਪ ਪ੍ਰਿੰਸ ਅਜੇ ਬੱਚਾ ਵਾ, ਉਹਨੂੰ ਕੋਈ ਪਤਾ ਨਹੀਂ ਆ ਸਿਆਸਤ ਕਿੱਦਾਂ ਵਾ ਜਾਂ ਕਿੱਦਾਂ ਕੰਮ ਕੀਤੇ ਜਾਣਗੇ। ਉਹਨਾਂ ਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਚਲੋ ਅੱਜ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹਾਂ। ਐਮਪੀ ਦੀਆਂ ਇਲੈਕਸ਼ਨਾਂ ਦੇ ਵਿੱਚ ਚਲੋ ਮੈਂ ਤੇ ਮੇਰੀ ਟੀਮ ਨੇ ਮਿਹਨਤ ਕੀਤੀ ਅਤੇ ਬੀਜੇਪੀ ਨੂੰ ਅਸੀਂ ਵਾਰਡ ਜਿਤਾਈ, ਕਿਉਂਕਿ ਬੀਜੇਪੀ ਦੇ ਵੱਲੋਂ ਮੈਨੂੰ ਪ੍ਰਧਾਨਗੀ ਦਿੱਤੀ ਗਈ ਸੀ, ਵਾਈਸ ਪ੍ਰਧਾਨ ਦਿੱਤਾ ਗਿਆ ਸੀ। ਕੁਛ ਇਸ਼ੂਜ਼ ਕਰਕੇ ਮੈਂ ਫਿਰ ਰਿਜ਼ਾਈਨ ਕਰਤਾ ਉਸ ਚੀਜ਼ ਤੋਂ, ਕਿਉਂਕਿ ਪਾਰਟੀ ਫਿਰ ਨਹੀਂ ਸੀ ਕਿਸੇ ਨੂੰ ਪੁੱਛਦੀ ਗਿੱਛਦੀ ਤੇ ਮੈਂ ਫਿਰ ਰਿਜ਼ਾਈਨ ਦੇ ਦਿੱਤਾ, ਕਿਉਂਕਿ ਜਦੋਂ ਲੋੜ ਪੈ ਜੇ ਉਦੋਂ ਪਾਰਟੀ ਸਾਥ ਨਾ ਦੇਵੇ ਤੇ ਫਿਰ ਰਿਜ਼ਾਈਨ ਦੇ ਦਿੱਤਾ। ਤੇ ਬਾਅਦ ਵਿੱਚ ਮੈਨੂੰ ਡਿਸੀਜਨ ਇਹ, ਪਹਿਲੀ ਗੱਲ ਭਾਈ, ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਆਉਣਾ, ਮੇਰਾ ਡਿਸੀਜਨ ਸਿਰਫ ਇਹ ਹੀ ਕਿ ਮੁਰਾਦਪੁਰ ਦਾ ਵਿਕਾਸ ਜੋ 2014 ਵਿੱਚ ਐਮਸੀ ਦੀਆਂ ਇਲੈਕਸ਼ਨਾਂ ਹੋਈਆਂ, 17 ਦੇ ਵਿੱਚ ਕਾਂਗਰਸ ਦੀ ਸਰਕਾਰ ਆ ਗਈ। ਬਾਅਦ ਵਿੱਚ ਕੋਈ ਵਿਕਾਸ ਨਹੀਂ ਮੁਰਾਦਪੁਰ ਦਾ ਹੋਇਆ। ਉਸ ਤੋਂ ਬਾਅਦ ਕੋਈ ਵਿਕਾਸ ਨਹੀਂ ਹੋਇਆ। ਉਸ ਤੋਂ ਪਹਿਲਾਂ ਜਿੰਨਾ ਵਿਕਾਸ ਹੋਣਾ ਸੀ ਉਹ ਹੋ ਗਿਆ। ਤੇ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਇਸ ਕਰਕੇ ਆਇਆ ਆ, ਹੁਣ ਐਮਸੀ ਦੀਆਂ ਚੋਣਾਂ ਹੋ ਚੁੱਕੀਆਂ ਆ, ਮੌਜੂਦਾ ਸਰਕਾਰ ਆ, ਤੇ ਜਿੱਦਾਂ ਡਾਕਟਰ ਸੋਹਲ ਜੀ ਨੇ ਸਾਡੇ ਇੱਥੇ ਸੀਵਰੇਜ ਸਾਫ਼ ਕਰਵਾਇਆ ਆ, ਠੀਕ ਹੈ, ਉੱਦਾਂ ਹੀ ਸਾਡੀਆਂ ਗਲੀਆਂ ਨਾਲੀਆਂ ਤੇ ਮੁਰਾਦਪੁਰ ਦੀਆਂ ਨਸ਼ੇ ਦਾ ਜਿਵੇਂ ਮੁੱਦਾ ਹੋ ਗਿਆ, ਹੋਰ ਵੀ ਕਈ ਮੁਸ਼ਕਲਾਂ, ਉਹਨਾਂ ਨੂੰ ਉਹ ਖਤਮ ਕਰਨਗੇ। ਤੇ ਇਹੋ ਸਾਡਾ ਮੋਟਿਵ ਆ। ਤੇ ਜਿਹੜੀ ਗੱਲ ਰਹੀ ਬੱਚੇ ਦੀ, ਮੈਂ ਤੇ ਵੇਖੋ ਸਾਰਿਆਂ ਦਾ ਬੱਚਾ ਆ ਜੀ, ਕਿਉਂਕਿ ਮੇਰੀ ਇੰਨੀ ਏਜ ਨਹੀਂ ਆ। ਜਿਹੜੇ ਮੈਨੂੰ ਬੱਚਾ ਸਮਝਦੇ, ਮੈਂ ਉਹਨਾਂ ਦਾ ਹੈ ਹੀ ਬੱਚਾ ਆ, ਕਿਉਂਕਿ ਮੈਂ ਵੇਖੋ ਨੀਵੇਂ ਰੁੱਖਾਂ ਨੂੰ ਫਲ ਲੱਗਦੇ ਆ ਜੀ।
ਬਿਲਕੁਲ। ਹਾਂਜੀ। ਕਿਵੇਂ ਫਿਰ ਜਿਹੜੇ ਸਾਹਮਣੇ ਖਲੋਤੇ ਆ, ਮੰਜੇ ਹੋਏ ਖਿਡਾਰੀ ਆ, ਪੁਰਾਣੇ ਰਾਜਨੀਤੀ ਵਿੱਚ ਕੰਮ ਰੱਖਦੇ ਪਏ ਨੇ, ਕਿਸ ਤਰ੍ਹਾਂ ਦੀ ਫਿਰ ਕਿਸ ਤਰ੍ਹਾਂ ਸਟ੍ਰੈਟਜੀ ਕਿੱਦਾਂ ਰਹੇਗੀ, ਕਿਸ ਤਰ੍ਹਾਂ ਫਿਰ ਸਰਵਾਈਵ ਕਰੋਗੇ?
ਵੇਖੋ ਜੀ, ਸਾਡੀ ਜਿਹੜੀ ਸਟ੍ਰੈਟਜੀ ਆ, ਉਹ ਅਸੀਂ ਆਪਣੀ ਸਟ੍ਰੈਟਜੀ ਨਾਲ ਤੇ ਤੁਰੇ ਜਾ ਰਹੇ ਆ ਤੇ ਹਰ ਇੱਕ ਪਾਰਟੀ ਨੇ ਆਪਣੀ ਸਟ੍ਰੈਟਜੀ ਅਪਣਾਉਣੀ ਆ। ਤੇ ਇਹਦੇ ਵਿੱਚ ਅਸੀਂ ਨਹੀਂ ਕੋਈ ਕਹਿ ਸਕਦੇ, ਸਾਨੂੰ ਆਪਣੇ ਕੰਮ ਨਾਲ ਮਤਲਬ ਹੈ ਜੀ।
ਲੋਕਾਂ ਵੱਲੋਂ ਜਿਹੜੇ ਵੋਟਰ, ਉਹਨਾਂ ਨੂੰ ਕਿੰਨਾ ਕੁ ਹੁੰਗਾਰਾ ਮਿਲਦਾ ਪਿਆ?
ਵੇਖੋ ਜੀ, ਜਿੰਨਾ ਪਿਆਰ ਮੈਨੂੰ ਮੁਰਾਦਪੁਰ ਦੀ ਜਨਤਾ ਵੱਲੋਂ ਮਿਲ ਰਿਹਾ ਆ, ਮੈਨੂੰ ਐਮਸੀ ਬਣਨ ਦਾ ਸ਼ੌਂਕ ਨਹੀਂ, ਮੈਨੂੰ ਜਿੰਨਾ ਪਿਆਰ ਮਿਲ ਗਿਆ ਆ, ਸਿਰਫ ਇੰਨੇ 'ਚ ਹੀ ਮੈਂ ਬਹੁਤ ਖੁਸ਼ ਹਾਂ। ਬਸ ਇੰਨਾ ਹੀ ਕਿ ਮੇਰੇ ਪਾਪਾ ਦੇ ਚਲੋ ਜਾਣ ਤੋਂ ਬਾਅਦ ਅੱਜ ਮੈਂ ਗਿਆ, ਵਿਚਰਿਆ, ਡੋਰ ਟੂ ਡੋਰ ਅਸੀਂ ਕੰਪੇਨਿੰਗ ਕੀਤੀ ਆ ਤੇ ਜਿਹੜੀ ਵੀ ਮਾਂ ਆ, ਸਾਡੇ ਪਿਓ ਆ, ਸਾਰਿਆਂ ਨੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਆ। ਤੇ ਐਮਸੀ ਦਾ ਸਾਨੂੰ ਕੋਈ ਲਾਲਚ ਨਹੀਂ ਆ, ਸਿਰਫ ਅਸੀਂ ਮੁਰਾਦਪੁਰ ਦੇ ਕੰਮ ਕਰਾਉਣਾ ਚਾਹੁੰਦੇ ਆ ਤੇ ਲੋਕਾਂ ਤੋਂ ਪਿਆਰ ਹਾਸਲ ਕਰਨਾ ਚਾਹੁੰਦੇ ਆ। ਮੇਰੇ ਪਿਤਾ ਜੀ ਨੇ ਵੀ ਸਿਰਫ ਲੋਕਾਂ ਦਾ ਪਿਆਰ ਹੀ ਹਾਸਲ ਕੀਤਾ ਸੀ, ਤਾਂਹੀਓ ਅੱਜ ਉਹ ਚਾਰ ਵਾਰੀ ਕੌਂਸਲਰ ਬਣੇ ਸੀ। ਤੇ ਅਸੀਂ ਵੀ ਚਾਹੁੰਦੇ ਆ ਕਿ ਅਸੀਂ ਵੀ ਉਹੋ ਜਿਹੇ ਕੰਮ ਕਰੀਏ ਤੇ ਆਪਣੇ ਪਿਤਾ ਦਾ ਨਾਂ ਰੋਸ਼ਨ ਕਰੀਏ।
ਤਾਂ ਸਾਡੇ ਨਾਲ ਪ੍ਰੋਫੈਸਰ ਹਰਪ੍ਰੀਤ ਸਿੰਘ ਵੀ ਨਾਲ ਮੌਜੂਦ ਨੇ। ਹਰਪ੍ਰੀਤ ਜੀ, ਕਿਵੇਂ ਦੇਖਦੇ ਹੋ ਜਿਹੜੇ ਅੱਗੇ ਜਿਹੜੇ ਵਿਰੋਧੀ ਆ, ਪੁਰਾਣੇ ਜਿਹੜੇ ਖਿਡਾਰੀ ਨੇ, ਉਹਨਾਂ ਵੱਲੋਂ ਇਹੋ ਕਿਹਾ ਗਿਆ ਵੀ ਅਜੇ ਪ੍ਰਿੰਸ ਬੱਚਾ ਵਾ, ਕੋਈ ਗੱਲ ਨਹੀਂ, ਵੇਖ ਲਾਂਗੇ।
ਇਹ ਵੇਖੋ, ਮੈਂ ਵਾਰਡ ਨੰਬਰ ਜਿਹੜੀ 14 ਹੈ, ਉਹਦੇ ਵਿੱਚ ਅਸੀਂ ਜਿਹੜਾ ਕੈਂਡੀਡੇਟ ਉਤਾਰਿਆ ਹੈ ਪਵਨਦੀਪ ਸਿੰਘ ਪ੍ਰਿੰਸ, ਉਹਦਾ ਸਰਵੇ ਕੀਤਾ ਪਾਰਟੀ ਹਾਈ ਕਮਾਂਡ ਨੇ, ਪਾਰਟੀ ਨੇ, ਲੋਕਾਂ ਦੇ ਵਿੱਚ ਵਿਚਰੇ, ਅਸੀਂ ਹਰ ਘਰ ਤੱਕ ਪਹੁੰਚ ਕਰਕੇ ਪੁੱਛਿਆ ਤੇ ਸਰਦਾਰ ਬਲਦੇਵ ਸਿੰਘ, ਇਹਨਾਂ ਦੇ ਪਿਤਾ ਜੀ, ਜਿਹੜੇ ਫੋਰ ਟਾਈਮ ਇੱਥੋਂ ਐਮਸੀ ਆਲਰੇਡੀ ਰਹੇ ਨੇ, ਉਹਨਾਂ ਨੇ ਇੰਨੀ ਮੁਰਾਦਪੁਰ ਦੀ ਜਿਹੜੀ ਸੇਵਾ ਕੀਤੀ ਹੈ ਨਾ, ਉਹਦੀ ਬਦੌਲਤ ਇਸ ਨੌਜਵਾਨ ਦਾ ਜਿਹੜਾ ਨਾਂ ਜਿਹੜਾ ਉਹ ਸਰਵੇ ਦੇ ਵਿੱਚ ਆਇਆ। ਤੇ ਜਿੰਨੇ ਸਾਡੇ ਹੋਰ ਕੈਂਡੀਡੇਟ ਡਿਮਾਂਡ ਕਰਦੇ ਸੀ ਵੀ ਇੱਥੋਂ ਸਾਨੂੰ ਐਮਸੀ ਦੀ ਟਿਕਟ ਮਿਲੇ, ਉਹਨਾਂ ਨੇ ਵੀ ਇਹਨੂੰ ਜਿਹੜਾ ਉਹ ਸਮਰਥਨ ਦਿੱਤਾ। ਦੂਸਰਾ ਜਿਹੜਾ ਵਿਰੋਧੀ ਕਹਿੰਦੇ ਨੇ ਕਿ ਇਹ ਬੱਚਾ ਹੈ, ਤੇ ਮੈਂ ਇਹ ਕਹਿਣਾ ਹੈ ਕਿ ਵੇਖੋ, ਇਹਦਾ ਜਵਾਬ ਜਨਤਾ ਨੇ 2 ਤਰੀਕ ਨੂੰ ਦੇ ਦੇਣਾ, ਕੌਣ ਬੱਚਾ ਹੈ ਤੇ ਕੌਣ ਸੱਚਾ ਹੈ। ਇਹ ਬੱਚਾ ਵੀ ਆ ਤੇ ਸੱਚਾ ਵੀ ਆ। ਇਹ ਸੱਚ ਦੇ ਰਾਹ ਤੇ ਬੱਚੇ ਇਹ ਚੱਲਾ ਤੇ ਸੇਵਾ ਦੇ ਲਈ ਇਹ ਆਇਆ। ਇਹਦੀ ਕੋਈ, ਮੈਂ ਜਿੱਦਣ ਇਹਨੂੰ ਇਹ ਟਿਕਟ ਅਨਾਉਂਸ ਹੁੰਦੀ ਹੈ, ਉਦਣ ਵੀ ਅਸੀਂ ਵੇਖਿਆ ਕਿ ਇਹਨੂੰ ਇਹੋ ਜਿਹਾ ਕੋਈ ਲਾਲਚ ਨਹੀਂ ਸੀ ਕਿ ਮੈਂ ਐਮਸੀ ਬਣਾਂ। ਇਹਨੂੰ ਤੇ ਇਹ ਹੈ ਕਿ ਮੇਰੇ ਮੁਰਾਦਪੁਰ ਦੇ ਵਿੱਚ ਜਿਹੜੇ ਇਸ਼ੂ ਨੇ, ਚਾਹੇ ਉਹ ਗਲੀਆਂ ਦੇ ਨੇ, ਨਾਲੀਆਂ ਦੇ ਨੇ, ਲੋਕਾਂ ਦੇ ਕਾਰਡ ਕੱਟੇ ਹੋਏ ਆ ਜਾਂ ਰਾਸ਼ਨ ਨਹੀਂ ਮਿਲ ਰਿਹਾ ਜਾਂ ਹੈਲਥ ਇਸ਼ੂ ਹੈ ਇੱਥੇ ਕਾਫੀ, ਉਹ ਸਾਰੀਆਂ ਚੀਜ਼ਾਂ ਤੇ ਇਹਨੇ ਬੜੀ ਗੰਭੀਰਤਾ ਦੇ ਨਾਲ ਸਾਡੇ ਨਾਲ ਡਿਸਕਸ ਕੀਤਾ। ਤੇ ਮੈਨੂੰ ਲੱਗਦਾ 2 ਤਰੀਕ ਨੂੰ ਲੋਕਾਂ ਨੇ ਇਸ ਬੱਚੇ ਨੂੰ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਦੇ ਦੇਣੀ ਹੈ ਤੇ ਵਿਰੋਧੀਆਂ ਦੇ ਆਪੇ ਮੂੰਹ ਬੰਦ ਹੋ ਜਾਣੇ ਆ। ਵਿਰੋਧੀਆਂ ਨੂੰ ਆਪੇ ਪਤਾ ਲੱਗ ਜਾਣਾ ਕਿ ਇਹ ਬੱਚਾ ਨਹੀਂ, ਇਹ ਸੱਚਾ ਹੀ ਤੇ ਸੇਵਾਦਾਰ ਹੈ।
ਹਰਪ੍ਰੀਤ ਜੀ, ਇੱਥੋਂ ਦੇ ਲੋਕ ਸਿਵਲ ਹਸਪਤਾਲ ਜਾਂਦੇ ਸਨ, ਆਮ ਆਦਮੀ ਪਾਰਟੀ ਦੇ ਮੁਹੱਲਾ ਕਲੀਨਿਕ ਖੋਲ੍ਹਿਆ ਵਾ, ਕਾਫੀ ਲੋਕਾਂ ਨੂੰ ਰਾਹਤ ਮਿਲੀ ਹੈ, ਕਿਵੇਂ ਦੇਖਦੇ ਹੋ?
ਮੈਂ ਇੱਥੇ ਜਦੋਂ ਮੁਹੱਲਾ ਕਲੀਨਿਕ ਖੁੱਲ੍ਹਦਾ ਹੈ ਮੁਰਾਦਪੁਰ 'ਚ ਤੇ ਮੈਂ ਉਹਦੀ ਫੀਡਬੈਕ ਲਈ ਹੈ। ਮੈਨੂੰ ਲੱਗਦਾ ਕਿ ਇੱਥੇ ਲਗਭਗ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਇੱਥੋਂ ਜਿਹੜਾ ਵਾ ਉਹ ਸਹੂਲਤ ਵੀ ਲਈ ਹੈ, ਜਿਹਦੇ ਵਿੱਚ ਫ੍ਰੀ ਮੈਡੀਸਿਨ ਪਲੱਸ ਟੈਸਟ ਜਿਹੜੇ ਆ ਉਹ ਫ੍ਰੀ ਹੋਏ ਨੇ। ਤੇ ਹਸਪੀਟਲ ਜਿਹੜਾ ਵਾ ਉਹ ਤੇ ਸਿਟੀ ਦਾ ਕਰਕੇ ਆ ਤੇ ਉਹਦਾ ਤੇ ਲੋਕੀ ਸਹੂਲਤ ਲੈ ਹੀ ਰਹੇ ਆ। ਉਹ ਵੀ ਆਫਟਰ ਆਲ ਆਮ ਆਦਮੀ ਪਾਰਟੀ ਨੇ ਉੱਥੇ ਵੀ ਸਟਰਕਚਰ ਬਹੁਤ ਅੱਛਾ ਕੀਤਾ ਤੇ ਉਹਦਾ ਬੈਨੀਫਿਟ ਵੀ ਲੋਕ ਲੈ ਰਹੇ ਆ।
ਬਿਲਕੁਲ। ਪ੍ਰਿੰਸ, ਆਖਰ ਤੇ ਵੋਟਰਾਂ ਨੂੰ ਮੈਸੇਜ ਕੀ?
ਮੈਂ ਤੇ ਵੇਖੋ ਸਾਰੇ ਮੁਰਾਦਪੁਰ ਵਾਸੀਆਂ ਨੂੰ ਇਹੋ ਬੇਨਤੀ ਕਰਦਾ ਹਾਂ ਕਿ ਆਪਣਾ ਕੀਮਤੀ ਵੋਟ ਮੈਨੂੰ ਪਾਓ ਅਤੇ 3 ਨੰਬਰ ਬਟਨ, ਜੋ ਕਿ ਆਪਣੇ ਚੋਣ ਨਿਸ਼ਾਨ ਝਾੜੂ ਆ, 3 ਨੰਬਰ ਬਟਨ ਦਬਾ ਕੇ ਮੈਨੂੰ ਕਾਮਯਾਬ ਕਰੋ ਅਤੇ ਆਪਾਂ ਮੁਰਾਦਪੁਰ ਦਾ ਰਲ ਮਿਲ ਕੇ ਸਾਰਾ ਮੁਰਾਦਪੁਰਾ ਮੇਰਾ ਸਾਥ ਦੇਵੇ ਤੇ ਮੈਂ ਮੁਰਾਦਪੁਰ ਦਾ ਵਿਕਾਸ ਜਿੱਦਾਂ ਮੇਰੇ ਪਿਤਾ ਜੀ ਕਰਾ ਸਕੇ ਆ, ਤੇ ਮੈਂ ਵੀ ਉੱਦਾਂ ਹੀ ਕਰਾ ਸਕਾਂ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਇਹ ਸਨ ਪਵਨਦੀਪ ਸਿੰਘ ਪ੍ਰਿੰਸ, ਜਿਹੜੇ ਫਰਜ਼ੰਦ ਨੇ ਬਲਦੇਵ ਸਿੰਘ ਬਿੱਲਾ ਦੇ। ਚਾਰ ਵਾਰ ਐਮਸੀ ਰਹੇ ਇਹਨਾਂ ਦੇ ਪਿਤਾ ਜੀ, ਲੋਕਾਂ ਦੇ ਦਿਲਾਂ 'ਚ ਵੱਸਦੇ ਨੇ। ਅੱਜ ਉਹਨਾਂ ਦੇ ਨਕਸ਼ੇ ਕਦਮਾਂ ਤੇ ਇਹ ਬੱਚਾ ਚੱਲ ਪਿਆ। ਮੰਨਦੇ ਆ ਕਿ ਜਿਹੜੇ ਅੱਗੇ ਜਿਹੜੇ ਖਿਡਾਰੀ ਆ, ਮੰਝੇ ਹੋਏ ਖਿਡਾਰੀ ਆ, ਲੇਕਿਨ ਪਿਤਾ ਦੀ ਜਿਹੜੀ ਸਹਾਨੁਭੂਤੀ ਆ ਜਾਂ ਪਿਤਾ ਦਾ ਪਿਆਰ ਹੈ, ਉਹਦੇ ਸਦਕਾ ਵਾਰਡ ਨੰਬਰ 14 ਦੇ ਜਿਹੜੇ ਵੋਟਰ ਆ, ਇਸ ਨੂੰ ਪਿਆਰ, ਬੱਚੇ ਨੂੰ ਜ਼ਰੂਰ ਪਿਆਰ ਦੇਣਗੇ। ਤਾਂ ਵੇਖਣਾ ਹੋਏਗਾ 2 ਤਰੀਕ ਨੂੰ ਕਿਹਦੇ ਗਲ ਸਿਹਰਾ ਵੱਜਦਾ, ਕਿਹਦੇ ਘਰ ਢੋਲ ਵੱਜਦੇ ਆ, ਇਹ ਤੇ ਆਉਣ ਸਮਾਂ ਦੱਸੇਗਾ। ਕੁਲਦੀਪ ਸਿੰਘ ਦੀਪਾ, KHABAR HUN TAK ਚੈਨਲ, ਤਰਨਤਾਰਨ।